ਆ ਦੇਖ ਲਓ ਜਨਾਨੀ ਦੀ ਕਰਤੂਤ, ਨੌਜਵਾਨ ਮੁੰਡਿਆਂ ਨੂੰ ਲਾਲਚ ਦੇ ਕੇ ਕਰਵਾ ਰਹੀ ਸੀ ਗਲਤ ਕੰਮ। ਆਪਣਾ ਤਾਂ ਘਰ ਬਰਬਾਦ ਹੈ ਤੇ ਹੋਰਾਂ ਲੋਕਾਂ ਦੇ ਵੀ ਘਰ ਤਬਾਹ ਕਰਨ ਤੇ ਤੁਰੀ ਹੋਈ ਹੈ ਇਹ ਔਰਤ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇੱਕ ਔਰਤ ਅਤੇ ਦੋ ਨੌਜਵਾਨਾਂ ਨੂੰ 50 ਗ੍ਰਾਮ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਨੂੰ ਇੱਕ ਨਾਕਾਬੰਦੀ ਦੇ ਦੌਰਾਨ ਗ੍ਰਿਫਤਾਰ ਕੀਤਾ ਹੈ। ਇਹਨਾਂ ਮੁੰਡਿਆਂ ਦੀ ਉਮਰ ਮਹਿਜ਼ 21-22 ਸਾਲ ਹੈ ਤੇ 10,000 ਰੁਪਏ ਦਾ ਲਾਲਚ ਦੇ ਕੇ ਮੂੰਹ ਲੁਕੋ ਕੇ ਖੜੀ ਇਸ ਮਹਿਲਾ ਦੇ ਵੱਲੋਂ ਇਹਨਾਂ ਦੇ ਕੋਲੋਂ ਨਸ਼ਾ ਸਪਲਾਈ ਕਰਵਾਇਆ ਜਾ ਰਿਹਾ ਹੈ। ਦੱਸ ਦਈਏ ਕਿ ਮੂੰਹ ਲੁਕੋ ਕੇ ਖੜੀ ਇਸ ਔਰਤ ਦਾ ਪੁੱਤਰ ਨਸ਼ੇੜੀ ਹੈ, ਚਿੱਟੇ ਤੇ ਲੱਗਿਆ ਹੋਇਆ ਅਤੇ ਇਹ ਔਰਤ ਨਸ਼ਾ ਵੇਚ ਕੇ ਹੋਰ ਨੌਜਵਾਨਾਂ ਨੂੰ ਵੀ ਇਸ ਦਲਦਲ ਦੇ ਵਿੱਚ ਧਕੇਲ ਰਹੀ ਹੈ। ਇਸ ਬਾਬਤ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਮਹਿਲਾ ਤੇ ਪਹਿਲਾਂ ਵੀ ਮਾਮਲਾ ਦਰਜ ਹੈ ਤੇ ਹੁਣ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ। ਜਦੋਂ ਇਸ ਬਾਬਤ ਉਸ ਮੁਲਜ਼ਮ ਔਰਤ ਅਤੇ ਮੁੰਡਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਮੁੰਡਿਆਂ ਨੇ ਦੱਸਿਆ ਕਿ ਇਸਨੇ ਸਾਨੂੰ 10,000 ਰੁਪਏ ਦਾ ਲਾਲਚ ਦਿੱਤਾ ਸੀ ਅਤੇ ਉਸ ਤੋਂ ਬਾਅਦ ਇਸਨੇ ਸਾਡੇ ਕੋਲੋਂ ਸਪਲਾਈ ਦਾ ਇਹ ਕੰਮ ਕਰਵਾਇਆ। ਤੇ ਜਦੋਂ ਮਹਿਲਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਸਦਾ ਪੁੱਤਰ ਨਸ਼ੇ ਦਾ ਆਦੀ ਹੈ। ਤਾਂ ਦੱਸ ਦਈਏ ਕਿ ਹੁਣ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਕਈ ਮਹਿਲਾਵਾਂ ਵੀ ਸ਼ਾਮਿਲ ਹੋ ਚੁੱਕੀਆਂ ਨੇ ਔਰ ਅਜਿਹੀਆਂ ਤਸਵੀਰਾਂ ਪੰਜਾਬ ਦੇ ਵਿੱਚੋਂ ਪਹਿਲਾਂ ਵੀ ਸਾਹਮਣੇ ਆਈਆਂ ਹਨ ਤੇ ਇਹ ਤਸਵੀਰਾਂ ਨਾਭਾ ਦੀਆਂ ਦੱਸੀਆਂ ਜਾ ਰਹੀਆਂ ਨੇ।
ਮੇਰਾ ਬੇਟਾ ਕੁੱਲਿਆਂ 'ਚ ਟੀਕੇ ਲਾਉਂਦਾ, ਉਹ 2019 ਤੋਂ ਨਸ਼ਾ ਪੀ ਰਿਹਾ ਚਿੱਟਾ ਜੀ, ਕੁੱਲਿਆਂ 'ਚ ਟੀਕੇ ਲਾਉਂਦਾ ਸਰ।
ਹੂੰ ਹੂੰ।
ਤੇ ਸਰ ਮੇਰੇ, ਹਾਂਜੀ, ਮੇਰੇ ਤੇ ਉਹ ਚਿੱਟੇ ਦਾ ਜੀ।
ਪਹਿਲਾਂ ਵੀ ਪਰਚਾ ਤੁਹਾਡੇ ਦਰਜ ਆ ਨਾ ਇੱਕ? ਕਾਹਦਾ? ਚਿੱਟੇ ਕਿੰਨੇ ਗ੍ਰਾਮ ਦਾ?
ਹਾਂ, ਉਹ 20 ਗ੍ਰਾਮ ਦਾ ਸਰ।
ਤੁਸੀਂ ਹੁਣ ਜਿਹੜਾ ਫੜਿਆ ਗਿਆ, ਪਹਿਲਾਂ ਵੀ ਫੜਿਆ ਗਿਆ, ਹੁਣ ਵੀ ਫੜਿਆ ਗਿਆ, ਤੁਸੀਂ ਵੀ ਤਾਂ ਬਰਬਾਦ ਕਰ ਰਹੇ ਹੋ ਨੌਜਵਾਨ ਪੀੜ੍ਹੀ ਨੂੰ।
ਹਾਂ, ਹਾਂਜੀ ਸਰ, ਮੇਰਾ ਬੱਚਾ ਖੁਦ ਪੀ ਰਿਹਾ ਜੀ, ਮੈਂ ਕਿਸੇ ਪੀੜ੍ਹੀ ਨੂੰ ਬਰਬਾਦ ਨਹੀਂ ਕਰ ਰਹੀ। ਇਹ ਜਿਹੜਾ ਗੁਰਪ੍ਰੀਤ ਸਿੰਘ ਆ ਫਿਰੋਜ਼ਪੁਰ ਵਾਲਾ, ਇਹ ਸਪਲਾਈ ਕਰ ਰਿਹਾ ਸਰ।
ਹੂੰ ਹੂੰ ਹੂੰ
ਇਹ ਸਾਰੇ ਇੱਥੇ ਸਾਡੇ ਇੱਕ ਦਿਨ ਪਹਿਲਾਂ ਦੇ ਕੇ ਵੀ ਗਿਆ।
ਹੂੰ।
ਜਦੋਂ ਝੈਲ ਤੋਂ ਕਿਤੋਂ ਕਿਸੇ ਜਨਾਨੀ ਨੂੰ ਹੋਰ ਦੇਣ ਗਏ, ਸਪਲਾਈ ਕਰਦਾ ਫੜਿਆ ਗਿਆ। ਇਹਨੇ ਸਰ ਮੇਰਾ ਨਜਾਇਜ਼ ਝੂਠਾ ਨਾਂ ਲਿਆ।
ਤੁਸੀਂ ਵੀ ਤਾਂ ਨਾਲ ਹੀ ਸੀ ਨਾ ਇਹ ਕੰਮ।
ਸਰ, ਮੈਂ ਨਾਲ ਨਹੀਂ ਸੀ ਇਹਦੇ।
ਤੇ ਤੁਹਾਨੂੰ ਇਹ ਤਾਂ ਪਤਾ ਵੀ ਚਿੱਟਾ ਤਾਂ ਮਾੜਾ ਵੈਸੇ ਬਰਬਾਦ ਤਾਂ।
ਸਰ, ਬਹੁਤ ਮਾੜਾ ਜੀ, ਮੈਂ ਖੁਦ ਗੌਰਮੈਂਟ ਨੂੰ ਅਪੀਲ ਕਰਦੀ ਹਾਂ, ਇਹ ਬੰਦ ਹੋਣਾ ਚਾਹੀਦਾ।
ਹੂੰ।
ਮੇਰਾ ਤਾਂ ਬੱਚਾ ਖੁਦ ਮਰ ਰਿਹਾ ਜੀ, ਮੇਰਾ ਤਾਂ ਬੇਟਾ ਖੁਦ ਮਰ ਰਿਹਾ ਸਰ।
ਫਿਰ ਤੁਸੀਂ ਆਪ ਤਾਂ ਅਪੀਲ ਤਾਂ ਕਰੋ, ਤੁਸੀਂ ਤਾਂ ਆਪ ਮਰਵਾ ਰਹੇ ਹੋ ਨੌਜਵਾਨ ਪੀੜ੍ਹੀ ਨੂੰ।
ਸਰ, ਮਰਵਾ ਨਹੀਂ ਰਿਹਾ, ਮੈਂ ਆਪਦਾ ਬੱਚਾ ਸੈਂਟਰਾਂ 'ਚ ਇੰਨੀ ਵਾਰੀ ਛੱਡਿਆ, ਅਸੀਂ ਕੋਈ ਅੰਤ ਨਹੀਂ ਛੱਡਿਆ ਇੰਨੇ ਪੈਸੇ ਲਾਉਣ ਦਾ, ਹਨਾ।
ਹੂੰ।
ਨਹੀਂ ਹਟਦਾ, ਆ ਕੇ ਫੇਰ ਲੱਗ ਜਾਂਦਾ ਜੀ।
ਨਹੀਂ, ਮਾਤਾ ਪਿਤਾ ਦਾ ਵੀ ਤਾਂ ਰੋਲ ਹੁੰਦਾ ਗਾ ਵੀ ਉਹਨੂੰ ਦੇਖੇ, ਦੇਖਭਾਲ ਕਰੇ, ਤੁਹਾਡੇ ਹੱਥਾਂ 'ਚ ਤਾਂ ਨਿਕਲਿਆ।
ਸਰ, ਅਸੀਂ ਬਹੁਤ ਦੇਖਭਾਲ ਕਰਦੇ, ਹੁਣ ਅਸੀਂ ਕੀ ਕਰੀਏ ਜੀ?
ਹੂੰ।
ਉਹ ਤਾਂ ਬਹੁਤ ਵਾਰ ਉਹ ਮਰਦਾ ਮਰਦਾ ਬਚਿਆ ਜੀ।
ਕਿੰਨੀ ਉਮਰ ਹੈ?
21 ਸਾਲ।
21 ਸਾਲ। ਤੁਹਾਡੇ ਤੋਂ 50 ਗ੍ਰਾਮ ਜਿਹੜਾ ਹੈਗਾ ਨਸ਼ਾ ਫੜਿਆ ਗਿਆ ਗਾ, ਕਿੱਥੋਂ ਲਿਆਂਦਾ ਸੀ?
ਉਹ ਐਂਟੀ ਤੋਂ ਲਿਆ ਸੀ।
ਇਹ ਪਹਿਲਾਂ ਵੀ ਤੁਹਾਨੂੰ ਸਪਲਾਈ ਕਰਦੀ ਹੈ?
ਨਾ ਜੀ, ਪਹਿਲੀ ਵਾਰੀ ਲੈ ਕੇ ਆਏ ਸੀ।
ਤੁਸੀਂ ਕਿੱਥੇ ਦੇਣਾ ਸੀ ਇਹ?
ਇਹ ਚਹਿਲ ਦੇਣਾ ਸੀ।
ਕਿਹਨੂੰ?
ਉਹਨਾਂ ਦਾ ਨਾਂ ਨਹੀਂ ਪਤਾ।
ਪਤਾ ਨਹੀਂ।
ਆਪ ਵੀ ਸੇਵਨ ਕਰਦੇ ਹੋ ਤੁਸੀਂ?
ਨਾ ਜੀ ਨਾ।
ਕਿੱਥੋਂ ਲਿਆਂਦਾ ਸੀ?
ਉਹ ਐਂਟੀ ਤੋਂ, ਰਾਜਗੜ੍ਹ ਛੰਨਾ ਤੋਂ।
ਕਿਹੜੀ ਕਿਹੜੀ ਜਗ੍ਹਾ ਤੋਂ?
ਰਾਜਗੜ੍ਹ ਛੰਨਾ ਤੋਂ।
ਕਿੰਨੇ ਪੈਸੇ ਦਾ ਲਿਆਂਦਾ ਸੀਗਾ?
ਉਹ ਪੈਸੇ ਨਹੀਂ ਸੀ ਦਿੱਤੇ ਜੀ, ਨਹੀਂ ਦਿੱਤੇ।
ਹੂੰ।
ਅੱਛਾ, ਤੁਹਾਡੀ ਉਮਰ 21 ਸਾਲ ਆ, ਇਹਦੀ 22 23 ਸਾਲ ਹੁਣ ਇਹ ਕੰਮ 'ਚ ਕਿਵੇਂ ਪੈ ਗਏ ਤੁਸੀਂ?
ਹਾਂਜੀ। ਲਾਲਚ ਆ ਗਿਆ।
ਹੈਂ?
ਲਾਲਚ ਦੇ ਤਾ ਜੀ।
ਕਾਹਦਾ ਲਾਲਚ?
ਪੈਸਿਆਂ ਦਾ ਜੀ।
ਕਿੰਨੇ ਪੈਸੇ ਕਹਿੰਦੇ ਵੀ ਦੇਵਾਂਗੇ?
10,000 ਰੁਪਏ।
10,000 ਰੁਪਇਆ ਵੀ ਤੁਸੀਂ ਸਮਾਨ ਫੜਾ ਦਿਓ ਅੱਗੇ।
ਹਾਂਜੀ। ਹਾਂਜੀ।
ਕਿੰਨੇ ਟਾਈਮ ਤੋਂ ਕਰਦੇ ਸੀ ਕੰਮ?
ਪਹਿਲੀ ਵਾਰੀ ਗਏ ਸੀ ਜੀ। ਹਾਂਜੀ।
ਕਿ ਹੁਣ ਤੁਸੀਂ ਜੇਲ੍ਹ 'ਚ ਵੀ ਜਾਓਗੇ, ਜੇਲ੍ਹ ਦੇ ਸਲਾਖਾਂ, ਪਛਤਾਵਾ ਹੈਗਾ ਤੁਹਾਨੂੰ?
ਬਹੁਤ ਜੀ।
ਇਹ ਜਿਹੜਾ ਨਸ਼ਾ ਤਸਕਰ ਫੜੇ ਗਏ ਨੇ, ਕੀ ਕੀ ਬਰਾਮਦ ਹੋਇਆ, ਕੀ ਕੀ ਨਾਂ ਆ, ਕਿੰਨੇ ਜਾਣੇ ਨੇ ਇਸ?
ਇਹ ਇੱਕ ਗੁਰਪ੍ਰੀਤ ਸਿੰਘ ਹੈ ਜੀ, ਇੱਕ ਲਵਪ੍ਰੀਤ ਸਿੰਘ ਹੈ, ਇੱਕ ਲੇਡੀਜ਼ ਹੈ ਸਰਬਜੀਤ ਕੌਰ। ਸਾਡੇ ਉੱਥੇ ਬੀੜ ਦੇ ਲਾਗੇ ਨਾਕਾ ਲੱਗਿਆ ਹੋਇਆ ਸੀਗਾ ਵਿਦ STF team, ਸਾਡਾ ASC Parminder Singh ਸੀਗਾ, ਉੱਥੇ ਇਹਨਾਂ ਨੂੰ ਰੋਕਿਆ ਸੀਗਾ। ਇਹ ਪੁਲਿਸ ਨੂੰ ਦੇਖ ਕੇ ਜਦੋਂ ਸਮਾਨ ਸੁੱਟ ਕੇ ਭੱਜਣ ਲੱਗੇ, ਇਹਨਾਂ ਤੋਂ 50 ਗ੍ਰਾਮ ਚਿੱਟਾ ਬਰਾਮਦ ਕੀਤਾ ਜੀ।
ਇਹ ਕਾਹਦੇ ਤੇ ਸੀਗੇ ਜੀ?
ਇਹ ਮੋਟਰਸਾਈਕਲ ਤੇ ਆਏ ਸੀਗੇ ਜੀ।
ਕੀ ਪਿਛੋਕੜ ਕੀ ਹੈ ਇਹਨਾਂ ਦਾ ਜੀ?
ਇਹ ਜਿਹੜੀ ਔਰਤ ਹੈਗੀ ਸਰਬਜੀਤ ਕੌਰ, ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਦਰਜ ਹੈ, ਬਾਕੀਆਂ ਦੀ ਅਸੀਂ ਪਤਾ ਕਰ ਰਹੇ ਹਾਂ।
ਜਿਵੇਂ ਦੋ ਨੌਜਵਾਨ 21 22 22 ਸਾਲ ਦੇ, ਇਹਨਾਂ ਨੂੰ ਕੀ ਲਾਲਚ ਦਿੱਤਾ ਇਹਨੇ?
ਇਹ ਹੁਣ ਸਾਹਮਣੇ ਤਫਤੀਸ਼ ਚੱਲ ਰਹੀ ਹੈ ਜੀ, ਜੋ ਵੀ ਸਾਹਮਣੇ ਤਫਤੀਸ਼ 'ਚ ਆਊਗਾ ਫਿਰ ਹੀ ਦੱਸ ਸਕਦੇ ਹਾਂ।
ਇਹ ਜਿਹੜੀ ਔਰਤ ਸਰਬਜੀਤ ਕੌਰ ਆ, ਇਸ ਤੇ ਕਾਹਦਾ ਪਹਿਲਾਂ ਹੈਗਾ ਤੁਸੀਂ ਵੈਰੀਫਾਈ ਕਰੋ।
ਪਹਿਲਾਂ ਇਹ 'ਤੇ ਪਹਿਲਾਂ ਵੀ ਚਿੱਟੇ ਦਾ ਪਰਚਾ ਜੀ।
ਅੱਛਾ,
ਇਹ ਜਿਹੜੀ ਔਰਤ ਹੈ ਜੀ, ਇਹਦਾ ਪਿੰਡ ਰਾਜਗੜ੍ਹ ਹੈ ਜੀ, ਥਾਣਾ ਅਮਲੋਹ 'ਚ ਪੈਂਦਾ, ਅਤੇ ਦੂਸਰੇ ਦਾ ਜਿਹੜਾ ਇੱਕ ਲੜਕਾ ਹੈਗਾ ਉਹਦਾ ਸਮਸਪੁਰ ਹੈ, ਇੱਕ ਮੱਲਣ ਵਾਲਾ ਪਿੰਡ ਪੈਂਦਾ ਹੈਗਾ ਫਿਰੋਜ਼ਪੁਰ 'ਚ, ਇੱਕ ਉੱਥੋਂ ਦਾ ਜੀ।
ਇਹਨੂੰ ਪੇਸ਼ ਕੀਤਾ ਅੱਜ, ਰਿਮਾਂਡ ਲਿਆ ਜੀ?
ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ ਜੀ। ਜੀ,
ਹੁਣ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ?
ਇਹ 21 6185 NDPS ਦਾ ਪਰਚਾ ਦਿੱਤਾ ਜੀ।
ਤੁਸੀਂ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਜਿਹੜੇ ਹਜੇ ਵੀ ਬਾਜ਼ ਨਹੀਂ ਆ ਰਹੇ?
ਅਸੀਂ ਇਹੀ ਕਹਿੰਦੇ ਜੀ, ਜੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ, ਜੋ ਵੀ ਭਾਦਸੋਂ ਏਰੀਏ ਦੇ ਵਿੱਚ ਕੋਈ ਨਸ਼ਾ ਤਸਕਰ ਹੈ ਜਾਂ ਕੋਈ ਵੇਚਣ ਵਾਲਾ ਗਰੋਹ ਹੈ, ਇਹ ਇਲਾਕਾ ਛੱਡ ਜਾਣ, ਨਹੀਂ ਉਹਨਾਂ ਨਾਲ ਵੀ ਇੱਦਾਂ ਹੀ ਅਸੀਂ ਬਰਾਮਦਗੀਆਂ ਕਰਕੇ ਪਰਚੇ ਦੇਵਾਂਗੇ ਅਤੇ ਉਹਨਾਂ ਦੀ ਜਿਹੜੀ ਜਾਇਦਾਦ ਆ ਉਹ ਜ਼ਬਤ ਕਰਾਂਗੇ।
ਪੇਰੈਂਟਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਮਾਂ ਬਾਪਾਂ ਨੂੰ ਤਾਂ ਪਤਾ ਹੁੰਦਾ ਕਿ ਸਾਡਾ ਬੱਚਾ ਕੀ ਕਰ ਰਿਹਾ, ਕੀ ਨਹੀਂ।
ਹੁਣ ਜੇ ਇਹ ਵੀ 21 21 22 22 ਸਾਲ ਦੇ ਨੇ।
ਅਸੀਂ ਪਹਿਲਾਂ ਵੀ ਜੀ ਮਾਨਯੋਗ ਪੰਜਾਬ ਸਰਕਾਰ, ਮਾਨਯੋਗ ਸਾਡੇ ਸੀਨੀਅਰ ਅਫਸਰਾਂ DGP ਸਾਹਿਬ, DI ਸਾਹਿਬ ਪਟਿਆਲਾ ਰੇਂਜ, SSP ਸਾਹਿਬ ਪਟਿਆਲਾ ਅਤੇ DSP ਸਾਹਿਬ ਨਾਭਾ ਜੀ ਦੀ ਰਹਿਨੁਮਾਈ ਹੇਠ ਅਲੱਗ-ਅਲੱਗ ਪਿੰਡਾਂ 'ਚ ਜਾ ਕੇ ਅਸੀਂ ਡਰੱਗਜ਼ ਦੇ ਅਗੇਂਸਟ ਨਸ਼ਾ ਛਡਾਊ ਕੰਪੇਨ ਚੱਲ ਰਹੀ ਹੈ। ਹੁਣ ਤੁਹਾਡੇ ਰਾਹੀਂ ਵੀ ਇਹੀ ਅਸੀਂ ਮੈਸੇਜ ਦੇਣਾ ਚਾਹੁੰਦਾ ਵੀ ਆਪਣੇ ਬੱਚਿਆਂ ਦਾ ਆਪ ਖਿਆਲ ਰੱਖੋ ਅਤੇ ਪੁਲਿਸ ਦਾ ਸਾਥ ਦਿਓ ਜੀ। ਅਗਰ ਕੋਈ ਬੱਚਾ ਇਸ ਬਿਮਾਰੀ ਦੇ ਵਿੱਚ ਫਸ ਗਿਆ ਤਾਂ ਸਾਨੂੰ ਜ਼ਰੂਰ ਦੱਸਣ, ਅਸੀਂ ਉਹਨੂੰ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਜੋ ਵੀ ਕਾਨੂੰਨਨ ਕਾਰਵਾਈ ਹੈ ਉਹਦੇ ਮੁਤਾਬਕ ਦਾਖਲ ਕਰਾ ਸਕੀਏ।